ਇਲੀਗਲ ਕਲੋਨੀਆਂ ਕੱਢਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, ਤਿੰਨ ਵਾਰ। ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹੋ, ਥੱਲੇ ਲਿਖਿਆ ਹੋਇਆ ਹੈ, "It will never happen again." ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ, ਯਾਰ ਇਹ ਕੀ ਹੈ? ਕਹਿੰਦੇ ਜੀ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ 3 ਕੁ ਮਹੀਨਿਆਂ ਵਾਸਤੇ ਹੋਰ ਆਇਆ ਸੀ ਇੱਕ। ਕੱਲ੍ਹ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, 18 ਚਿੱਠੀਆਂ ਮੈਨੂੰ ਪਾਈਆਂ, 17 ਤੁਹਾਨੂੰ ਪਾਈਆਂ, 16 ਇਹਨਾਂ ਨੂੰ ਪਾਈਆਂ। ਹੋ ਸਕਦਾ ਉਹ ਚਿੱਠੀ ਤੁਹਾਡੀ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ, ਹੋ ਸਕਦਾ ਤੁਹਾਡੀ ਚਿੱਠੀ 'ਚ ਮਜ਼ਮੂਨ ਹੋਵੇ ਕਿ ਐਨਓਸੀ ਕਲੀਅਰ ਕਰੋ। So let me speak. ਹੋ ਸਕਦਾ ਮਜ਼ਮੂਨ ਹੋਵੇ। ਤੁਹਾਡੀਆਂ ਚਿੱਠੀਆਂ ਕੈਪਟਨ ਅਮਰਿੰਦਰ ਤਾਂ ਪਾਉਂਦਾ ਰਿਹਾ ਡਸਟਬਿਨ 'ਚ, ਤੇ ਤੁਸੀਂ ਸਾਡੇ ਵਾਲੀਆਂ ਗਿਣਦੇ ਰਹਿੰਦੇ ਹੋ। ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਨੂੰ? ਕੈਪਟਨ ਨੂੰ ਕਿੰਨੀਆਂ ਲਿਖੀਆਂ ਪਹਿਲਾਂ? ਕੈਪਟਨ ਨੇ ਕੀ ਕਿਹਾ ਸੀਗਾ?
ਮਾਣਯੋਗ ਸੀਐਮ
ਪਬਲਿਕ 'ਚ ਕਿਹਾ ਸੀ ਕੈਪਟਨ ਨੇ ਕਿ ਬਾਜਵਾ ਮੈਨੂੰ ਚਿੱਠੀ ਲਿਖਦਾ ਰਹਿੰਦਾ, ਮੈਂ ਡਸਟਬਿਨ 'ਚ ਪਾ ਦਿੰਦਾ।
ਬੈਠੋ।
ਹੱਦ ਆ ਯਾਰ।
ਬੈਠੋ, ਬੈਠੋ।
17 ਤੁਹਾਨੂੰ ਲਿਖਤੀਆਂ, 18 ਮੈਨੂੰ ਲਿਖਤੀਆਂ, ਆਹੀ ਕੰਮ ਹੈ ਇਹਨਾਂ ਨੂੰ।
Let him.
ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ।
Let him speak.